ਪੁੱਤ ਨੇ ਸੋਚਿਆ ਆਪਣੀ ਮਾਂ ਦੀ ਅੰਤਮ ਇੱਛਾ ਪੂਰੀ ਕਰਾਂ। ਉਹਨੇ ਅੰਗਰੇਜ਼ਾਂ ਨੂੰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਕਈ ਵਾਰੀ ਆਖਿਆ, ਮੈਂ ਆਪਣੀ ਮਾਂ ਨੂੰ ਪੰਜਾਬ ਖੜਨਾ, ਲਾਹੌਰ ਉਹਦਾ ਸੰਸਕਾਰ ਕਰਨਾ, ਆਪਣੇ ਬਾਪ ਦੇ ਕੋਲ ਉਹਦੀ ਚਿਖਾ ਸਜਾਉਣੀ ਚਾਹੁੰਦਾ ਮੈਂ। ਅੰਗਰੇਜ਼ ਨਹੀਂ ਮੰਨਿਆ। ਉਹ ਕਹਿੰਦੇ ਤੂੰ ਪੰਜਾਬ ਕਿਉਂ ਤੇ ਸਾਡਾ ਰਾਜ ਭਾਗ ਪੰਜਾਬ ਚੋਂ ਜਾਂਦਾ ਰਹਿਣਾ, ਪੰਜਾਬੀਆਂ ਨੇ ਤੇ ਤੇਰਾ ਆਉਣਾ ਵੇਖ ਕੇ ਸਾਡੇ ਗਲ ਪੈ ਜਾਣਾ। ਪੰਜ ਮਹੀਨੇ ਲੰਡਨ ਮਾਂ ਉਹਦੀ ਰੋਂਦੀ ਰਹੀ ਮਹਾਰਾਣੀ ਜਿੰਦਾ, ਪੂਰੇ ਪੰਜ ਮਹੀਨੇ। ਆਖਰਕਾਰ ਪੰਜਾਂ ਮਹੀਨਿਆਂ ਬਾਅਦ ਅੰਗਰੇਜ਼ ਮੰਨਿਆ, ਤੂੰ ਇੰਡੀਆ ਖੜ ਸਕਦਾ ਪਰ ਲਾਹੌਰ ਨਹੀਂ ਖੜ ਸਕਦਾ, ਪੰਜਾਬ ਨਹੀਂ ਜਾ ਸਕਦਾ। ਤੂੰ ਇੱਥੋਂ ਸਮੁੰਦਰੀ ਜਹਾਜ਼ ਵਿੱਚ ਬੈਠੇਗਾ, ਤੂੰ ਜਾਵੇਂਗਾ ਬੰਬਈ, ਦਰਿਆ ਨਰਮਦਾ ਦੇ ਕੰਢੇ ਉੱਤੇ ਤੇਰੇ ਕੋਲ ਕੋਈ ਬੰਦਾ ਨਹੀਂ ਹੋਵੇਗਾ, ਤੂੰ ਆਪ ਆਪਣੀ ਮਾਂ ਦਾ ਅੰਤਿਮ ਸੰਸਕਾਰ ਕਰੇਗਾ। ਮਹਾਰਾਜਾ ਦਲੀਪ ਸਿੰਘ ਆਪਣੀ ਮਾਂ ਦੀ ਲਾਸ਼ ਲੈ ਕੇ ਸਮੁੰਦਰੀ ਜਹਾਜ਼ ਵਿੱਚ ਬੈਠਾ, ਬੇੜੇ 'ਚ ਬੈਠਾ ਬੰਬਈ ਪਹੁੰਚਿਆ। ਦਰਿਆ ਨਰਮਦਾ ਦੇ ਕੰਢੇ ਪੰਜ ਮਹੀਨੇ ਹੋ ਚੁੱਕੇ ਉਸ ਮਾਂ ਮਰੀ ਨੂੰ। ਉਹਦੀ ਲਾਸ਼ ਦੀ ਹਾਲਤ ਕੀ ਹੋਊਗੀ ਤੁਸੀਂ ਆਪ ਇਮੇਜਿਨ ਕਰ ਸਕਦੇ ਹੋ। ਆਪ ਉਹਨੇ ਲੱਕੜਾਂ ਚਿਣੀਆਂ, ਨਾਲੇ ਰੋਂਦਾ ਕਹਿੰਦਾ, ਮਾਂ ਕਿਤੇ ਸਾਡਾ ਰਾਜ ਹੁੰਦਾ ਮੈਂ ਚੰਦਨ ਦੀ ਚਿਖਾ ਲਿਆਉਂਦਾ ਤੇਰੇ ਨਾਲ, ਮੈਂ ਚੰਦਨ ਦੀਆਂ ਲੱਕੜਾਂ ਲੱਭਦਾ ਤੇਰੇ ਵਾਸਤੇ, ਆ ਸੁੱਕੀਆਂ ਟਾਹਣੀਆਂ ਤੇ ਤੈਨੂੰ ਮੈਂ ਰੱਖਣ ਲੱਗਾ। ਉਹਨੇ ਰਾਜ ਭਾਗ ਦੀ ਇੱਛਾ ਆਪਣੇ ਮਨ ਚ ਕੀਤੀ, ਸੋਹਣੀ ਚੰਦਨ ਦੀ ਚਿਖਾ ਕੀ ਚਿਣਨੀ ਸੀ, ਉਹਨੇ ਲੱਕੜੀਆਂ ਚਿਣੀਆਂ, ਆਪਣੀ ਮਾਂ ਨੂੰ ਉੱਤੇ ਰੱਖਿਆ। ਆਪ ਹੀ ਗ੍ਰੰਥੀ ਸੀ, ਆਪ ਹੀ ਅਰਦਾਸੀਆ ਸੀ, ਆਪ ਹੀ ਰੋਣ ਵਾਲਾ ਸੀ ਤੇ ਆਪ ਹੀ ਹੌਸਲਾ ਦੇਣ ਵਾਲਾ ਸੀ। ਰੋਂਦੇ ਬੰਦੇ ਨੂੰ ਇੱਕ ਹੌਸਲਾ ਤੇ ਦਿੰਦਾ ਹੀ ਨਾ, ਚੱਲ ਯਾਰ ਕੋਈ ਗੱਲ ਨਹੀਂ ਚੁੱਪ ਕਰ। ਆਪੇ ਇੰਨਾ ਉੱਚੀ ਉੱਚੀ ਰੋਲਿਆ ਕਰੇ ਤੇ ਆਪੇ ਹੀ ਆਪਣੇ ਮੋਢੇ ਤੇ ਹੱਥ ਰੱਖ ਕੇ ਆਖਿਆ ਕਰੇ, ਦਲੀਪ ਸਿਆਂ ਕੋਈ ਗੱਲ ਨਹੀਂ, ਮਾਂ ਨਹੀਂ ਲੱਭਣੀ ਹੋਣਾ। ਇਹ ਨਹੀਂ ਸੋਚਦਿਆਂ ਸੋਚਦਿਆਂ ਮਹਾਰਾਜਾ ਦਲੀਪ ਸਿੰਘ ਆਪਣੀ ਮਾਂ ਦਾ ਅੰਤਮ ਸੰਸਕਾਰ।
ਇੱਕ ਗੱਲ ਨੁਕਤੇ ਦੀ ਕਹਾਂ ਬੀਬਾ, ਕਰਨਾ ਕੀ ਤੇ ਕਰ ਤੂੰ ਕੀ ਲਿਆ ਕਰ। ਜਿਸ ਹਾਲ ਅੰਦਰ ਹੋਵੇ ਮਹਾਰਾਜੀ, ਉਸੇ ਹਾਲ ਅੰਦਰ ਬੀਬਾ ਜੀ ਲਿਆ ਕਰ। ਉੱਚਾ ਬੋਲ ਨਾ ਮਾਂ ਨੂੰ ਕਦੇ ਬੋਲੀ, ਮਾਂ ਦੇ ਸਾਹਮਣੇ ਬੁੱਲਾਂ ਨੂੰ ਸੀ ਲਿਆ ਕਰ। ਜੇਕਰ ਦੌਲਤਾਂ ਤੇ ਸ਼ੌਹਰਤਾਂ ਦੀ ਲੋੜ ਤੈਨੂੰ, ਪੈਰ ਧੋ ਕੇ ਮਾਂ ਦੇ ਪੀ ਲਿਆ ਕਰ। ਪੈਰ।
ਧੋ ਕੇ ਮਾਂ ਦੇ ਪੀ ਲਿਆ ਕਰ। ਕੰਵਰ ਮਾਂ ਦੀ ਚਿਖਾ ਨੂੰ ਅੱਗ ਲਾ ਕੇ ਰੋਇਆ ਅੱਖੀਆਂ ਚੋਂ ਨੀਰ ਵਹਾ ਕੇ, ਮਿਲਾਂ ਮੈਂ ਕਿਹਨੂੰ ਬਾਹਾਂ ਤਾਣ ਕੇ, ਮਿਲਾਂ ਮੈਂ ਕਿਹਨੂੰ ਬਾਹਾਂ ਤਾਣ ਕੇ। ਕੋਈ ਸੰਗੀ ਨਾ ਸਾਥੀ ਕੋਲ ਰਹਿ ਗਿਆ, ਹੱਥ ਧੋ ਕੇ ਨਸੀਬ ਵੱਲੋਂ ਬਹਿ ਗਿਆ। ਕੋਈ ਸੰਗੀ ਨਾ ਸਾਥੀ ਕੋਲ ਰਹਿ ਗਿਆ, ਹੱਥ ਧੋ ਕੇ ਨਸੀਬ ਵੱਲੋਂ ਬਹਿ ਗਿਆ। ਹੋਣੀ ਨੇ ਰੱਖ ਦਿੱਤਾ ਰਾਣ ਕੇ, ਹੋਣੀ ਨੇ ਰੱਖ ਦਿੱਤਾ ਰਾਣ ਕੇ, ਕੰਵਰ ਮਾਂ ਦੀ ਚਿਖਾ ਨੂੰ ਅੱਗ ਲਾ ਕੇ ਰੋਇਆ ਅੱਖੀਆਂ ਚੋਂ ਨੀਰ ਵਹਾ ਕੇ, ਮਿਲਾਂ ਮੈਂ ਕਿਹਨੂੰ ਬਾਹਾਂ ਤਾਣ ਕੇ, ਮਿਲਾਂ ਮੈਂ ਕਿਹਨੂੰ ਬਾਹਾਂ ਤਾਣ ਕੇ। ਐਲ ਕਰਨਾ ਵਜ਼ੀਰ ਤਾਂ ਹਮਾਰੀਆਂ, ਰੋ ਰੋ ਸਦਰਾਂ ਵੀ ਰਹਿ ਗਈਆਂ ਕੁਵਾਰੀਆਂ। ਐਲ ਕਰਨਾ ਵਜ਼ੀਰ ਤਾਂ ਹਮਾਰੀਆਂ, ਰੋ ਰੋ ਸਦਰਾਂ ਵੀ ਰਹਿ ਗਈਆਂ ਕੁਵਾਰੀਆਂ। ਕੱਖਾਂ ਤੋਂ ਹੌਲਾ ਕੀਤਾ ਛਾਣ ਕੇ, ਕੱਖਾਂ ਤੋਂ ਹੌਲਾ ਕੀਤਾ ਛਾਣ ਕੇ, ਕਬਰ ਮਾਂ ਦੀ ਚਿਖਾ ਨੂੰ ਅੱਗ ਲਾ ਕੇ, ਰੋਇਆ ਅੱਖੀਆਂ ਚੋਂ ਨੀਰ ਵਹਾ ਕੇ, ਮਿਲਾਂ ਮੈਂ ਕਿਹਨੂੰ ਬਾਹਾਂ ਤਾਣ ਕੇ, ਮਿਲਾਂ ਮੈਂ ਕਿਹਨੂੰ ਬਾਹਾਂ ਤਾਣ ਕੇ। ਘੜੀ ਕੋਮਲ ਨਸੀਬ ਵਾਲੀ ਫੁੱਟ ਗਈ, ਦੋ ਦਿਲਾਂ ਦੀ ਵੀ ਸਾਂਝ ਮਾਏ ਟੁੱਟ ਗਈ। ਘੜੀ ਕੋਮਲ ਨਸੀਬ ਵਾਲੀ ਫੁੱਟ ਗਈ, ਦੋ ਦਿਲਾਂ ਦੀ ਵੀ ਸਾਂਝ ਮਾਏ ਟੁੱਟ ਗਈ। ਨਾ ਰੱਬ ਦਾ ਦੇ ਕੰਢੇ ਆਣ ਕੇ, ਨਾ ਰੱਬ ਦਾ ਦੇ ਕੰਢੇ ਆਣ ਕੇ, ਕਬਰ ਮਾਂ ਦੀ ਚਿਖਾ ਨੂੰ ਅੱਗ ਲਾ ਕੇ, ਰੋਇਆ ਅੱਖੀਆਂ ਚੋਂ ਨੀਰ ਵਹਾ ਕੇ, ਮਿਲਾਂ ਮੈਂ ਕਿਹਨੂੰ ਬਾਹਾਂ ਤਾਣ ਕੇ, ਮਿਲਾਂ ਮੈਂ ਕਿਹਨੂੰ ਬਾਹਾਂ ਤਾਣ ਕੇ, ਮਿਲਾਂ ਮੈਂ ਕਿਹਨੂੰ ਬਾਹਾਂ ਤਾਣ ਕੇ। ਹੋ ਹੋ।